ਸਰ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਪਾਵਨ ਵਾਲਮੀਕੀ ਤੀਰਥ ਪਹੁੰਚੇ ਹੋ, ਉਸ ਬਾਰੇ ਜਾਣਕਾਰੀ।
ਮੇਰਾ ਨਾਮ ਨਿਤਿਸ਼ ਭੀਮ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ। ਲੰਬੇ ਸਮੇਂ ਤੋਂ ਭਗਵਾਨ ਵਾਲਮੀਕੀ ਨਾਮ ਲੇਵਾ ਸੰਗਤ ਐਸਸੀ ਸਮਾਜ ਦੀ ਇਹ ਮੰਗ ਸੀ ਕਿ ਮਹਾਰਾਜ ਦੇ ਨਾਂ ਤੇ ਇੱਕ ਕਾਲਜ, ਇੱਕ ITI university ਹੋਵੇ। ਵੀਰ ਸ਼ਾਨੂ ਵਾਲਮੀਕਨ ਜੀ ਔਰ ਸਮੂਹ ਐਸਸੀ ਸਮਾਜ ਦੀ ਮਿਹਨਤ ਸਦਕਾ ਭਗਵਾਨ ਵਾਲਮੀਕ ਮਹਾਰਾਜ ਦੇ ਨਾਂ ਤੇ ਔਰ ਪਾਵਨ ਤੀਰਥ ਦੇ ਚਰਨਾਂ 'ਚ ITI ਜਿਹੜੀ ਆ ਉਹ ਸਥਾਪਿਤ ਕੀਤੀ ਗਈ ਹੈ। ਔਰ ITI ਦਾ ਪ੍ਰਸਾਰ ਕਰਨਾ, ਪ੍ਰਚਾਰ ਕਰਨਾ, ਉਹਦੇ ਲਈ ਅੱਜ ਸ਼ਾਨੂ ਵਾਲਮੀਕਨ ਜੀ, ਮਿਸ਼ਨਰੀ ਸਿੰਗਰ, ਅੱਜ ਪੂਰੀ ਟੀਮ ਦੇ ਨਾਲ ਆਏ ਨੇ। ਔਰ ਸਿਰਫ ਸਾਡਾ ਮੰਤਵ ਇਹੀ ਹੈ ਕਿ ਵੱਧ ਤੋਂ ਵੱਧ ITI ਦਾ ਪ੍ਰਚਾਰ ਕੀਤਾ ਜਾਵੇ। ਉਹਦਾ ਕਾਰਨ ਇਹ ਹੈ ਜੀ ਕਿ ਸਿੱਖਿਆ ਹੀ ਰਸਤਾ ਹੈਗਾ ਅੱਗੇ ਵਧਣ ਦਾ, ਜੋ ਬਾਬਾ ਸਾਹਿਬ ਕਹਿੰਦੇ ਸੀ, ਸਿੱਖਿਆ ਸ਼ੇਰਨੀ ਦਾ ਦੁੱਧ ਹੈ। ਔਰ ਇਹਦੇ ਵਿੱਚ ਕੋਰਸਿਸ ਜਿਹੜੇ ਨੇ ਉਹ ਸ਼ਾਨਦਾਰ ਕੋਰਸਿਸ ਨੇ, ਈਵਨ ਮਲਟੀਮੀਡੀਆ ਔਰ ਟੈਕਨੋਲੋਜੀ ਵਰਗੇ ਕੋਰਸਿਸ ਨੇ, ਐਨੀਮੇਸ਼ਨ ਦੇ ਕੋਰਸਿਸ ਨੇ, ਜਿਹੜੀਆਂ ਤੁਸੀਂ ਬਾਹੁਬਲੀ ਵਰਗੀਆਂ ਫਿਲਮਾਂ ਵੇਖਦੇ ਜੇ, ਕਾਰਟੂਨਸ ਦੇਖਦੇ ਜੇ, ਸਪੈਸ਼ਲ ਇਫੈਕਟਸ ਵੇਖਦੇ ਜੇ, ਤੇ ਜੇ ਅੱਜ ਇਹ ਬੱਚਿਆਂ ਨੂੰ ਮੌਕਾ ਮਿਲੇ ਸਾਡੇ ਕਿ ਇਹ ਕੋਰਸਿਸ ਦਾ ਕਰਨ ਦਾ, ਤੇ ਵੱਡੇ ਰਸਤੇ ਜਿਹੜੇ ਆ ਉਹ ਵੱਡੇ ਸ਼ਹਿਰਾਂ 'ਚ ਜਾ ਕੇ ਖੁੱਲ੍ਹ ਸਕਦੇ ਆ, ਫੋਰਨ 'ਚ ਜਾ ਕੇ ਖੁੱਲ੍ਹ ਸਕਦੇ ਆ, ਔਰ ਇੱਥੇ ਵੀ ਇਹਦੇ ਵੱਡੇ ਸਕੋਪ ਹੈਗੇ ਆ। ਨਾਲ ਇਹਦੇ 'ਚ AC refrigeration ਔਰ ਹੋਰ ਕਈ ਕੋਰਸਿਸ ਨੇ ਜਿਨ੍ਹਾਂ ਦਾ ਦਾਖਲਾ ਔਨਲਾਈਨ ਹੈਗਾ। ਇਹਦੇ ਵਿੱਚ ਕਿਸੇ ਵੀ ਸਾਥੀ ਨੂੰ ਆਪਣੇ ਅੰਮ੍ਰਿਤਸਰ ਦੇ ਵਿੱਚ ਪਾਵਨ ਵਾਲਮੀਕੀ ਤੀਰਥ ਦੀ ਨਗਰੀ 'ਚ ਕੋਈ ਸਮੱਸਿਆ ਆਉਂਦੀ ਆ, ਉਹਦੇ ਲਈ ਇਹ ਜਥੇਬੰਦੀਆਂ ਸਾਡੀਆਂ ਜਿਹੜੀਆਂ ਹਮੇਸ਼ਾ ਤਿਆਰ ਹੈਗੀਆਂ। ਇੱਕ ਵਾਰ ਫੇਰ ਦਿਲੋਂ ਧੰਨਵਾਦ ਕਰਾਂਗਾ ਕੌਮੀ ਸਿੰਗਰ, ਮਿਸ਼ਨਰੀ ਸਿੰਗਰ ਸ਼ਾਨੂ ਵਾਲਮੀਕਨ ਜੀ ਔਰ ਸਮੂਹ ਟੀਮ ਦਾ। ਪਰ ਸਾਡੀ ਹੁਣ ਕੰਮ ਹੈਗਾ ਵੱਧ ਤੋਂ ਵੱਧ ਪ੍ਰਸਾਰ ਕਰੀਏ। ਇਸ ਟਾਈਮ ਵਿੱਚ 87 88 ਬੱਚੇ ਨੇ। ਅਪ੍ਰੈਲ ਦੇ ਸੈਸ਼ਨ ਦੇ ਵਿੱਚ ਜਦੋਂ ਨਵਾਂ ਸੈਸ਼ਨ ਸ਼ੁਰੂ ਹੁੰਦਾ, ਸਾਨੂੰ ਪੂਰੀ ਉਮੀਦ ਹੈ ਕਿ 300 ਤੋਂ ਉੱਪਰ ਸੀਟਾਂ ਫਿਲ ਹੋਣਗੀਆਂ ਔਰ ਵੱਧ ਤੋਂ ਵੱਧ ਐਸਸੀ ਸਮਾਜ ਦੇ ਬੱਚੇ ਜਿਹੜੇ ਆ ਇਹਨਾਂ ਕੋਰਸਿਸ ਨੂੰ ਕਿਰਤ ਜਿਹੜੀ ਆਪਣੇ ਹੱਥ 'ਚ ਕਰ ਲੈ ਕੇ ਟੈਕਨੀਕਲ ਕੋਰਸਿਸ ਕਰਕੇ ਵੱਡੇ ਮੁਕਾਮਾਂ ਤੇ ਪਹੁੰਚਣਗੇ। ਇੱਕ ਵਾਰ ਸਮੂਹ ਸੰਗਤਾਂ ਨੂੰ ਫੇਰ ਭਗਵਾਨ ਵਾਲਮੀਕ ਮਹਾਰਾਜ ਦੇ ਨਾਂ ਤੇ ITI ਦੀ ਬਹੁਤ ਬਹੁਤ ਮੁਬਾਰਕਾਂ। ਇਸ ਮੌਕੇ ਦੇ ਨਾਲ ਇਹ ਵੀ ਕਹਾਂਗਾ, ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਵੇ ਔਰ ਵੱਧ ਤੋਂ ਵੱਧ ਇਹਨਾਂ ਦਾ ਪ੍ਰਚਾਰ ਪ੍ਰਸਾਰ ਕਰੇ ਔਰ ਅੰਦਰ ਜਿਹੜੇ ਇਨਫਰਾਸਟ੍ਰਕਚਰ ਦੀਆਂ ਹੋਰ ਸਹੂਲਤਾਂ ਹੈਗੀਆਂ, ਉਹਨੂੰ ਵੀ ਜਲਦੀ ਉਪਲਬਧ ਕਰਾਇਆ ਜਾਵੇ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਪਾਵਨ ਵਾਲਮੀਕੀ ਤੀਰਥ ਪਹੁੰਚੇ ਹੋ, ਉਸ ਬਾਰੇ ਜਾਣਕਾਰੀ ਦਿਓ।
ਆਦਿ ਧਰਮ ਪ੍ਰੇਮੀਓ, ਜੈ ਵਾਲਮੀਕੀ ਜੀ। ਮੈਂ ਹਾਂ ਸ਼ਾਨੂ ਵਾਲਮੀਕਨ, ਮੁੱਖ ਸੰਚਾਲਕ ਆਦਿ ਵਾਲਮੀਕੀ ਧਰਮ ਸਮਾਜ ਤੋਂ। ਅੱਜ ਅਸੀਂ ਭਗਵਾਨ ਵਾਲਮੀਕੀ ਤੀਰਥ ਤੇ ਬਣੀ ITI ਦੇ ਵਿੱਚ ਪਹੁੰਚੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਜੁਝਾਰੂ ਵੀਰ, ਜਿੰਨੀ ਤਾਰੀਫ ਕਰੀਏ ਉਨੀ ਘੱਟ ਆ, ਵੀਰ ਨਿਤਿਸ਼ ਭੀਮ ਜੀ ਦਾ, ਜਿਹੜੇ ਕਿ ਆਪਣੇ ਫੇਸਬੁੱਕ ਦੇ ਮਾਧਿਅਮ ਤੋਂ ਬਹੁਤ ਸਾਰਾ ਮੈਸੇਜ ਜਿਹੜਾ, ਇੱਕ ਅੱਛਾ ਮੈਸੇਜ ਜਿਹੜਾ ਜਨ ਜਨ ਤੱਕ ਪਹੁੰਚਾ ਰਹੇ ਨੇ ਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਤੀਰਥ ਦੇ ਉੱਪਰ ਇੱਕ ਭਗਵਾਨ ਵਾਲਮੀਕੀ ਸਰਕਾਰੀ ITI ਦਾ ਨਿਰਮਾਣ ਹੋਇਆ ਹੈ। ਔਰ ਸਮੂਹ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਇੱਧਰ ਜਿਹੜਾ ਭੇਜੋ। ਇਹ ਸਰਕਾਰੀ ITI ਆ, ਜਿੱਥੋਂ ਕਿ ਬੱਚਾ ਕੋਰਸ ਕਰਕੇ ਜਾਏਗਾ ਔਰ ਉਹਨੂੰ ਸਰਕਾਰ ਵੱਲੋਂ ਇੱਕ ਸਰਕਾਰੀ ਸਰਟੀਫਿਕੇਟ ਮਿਲੇਗਾ ਔਰ ਸਰਟੀਫਿਕੇਟ ਦੀ ਬਹੁਤ ਜ਼ਿਆਦਾ ਵੈਲਿਊ ਹੋਏਗੀ। ਮੈਂ ਬੇਨਤੀ ਕਰਦਾ ਵਾਂ ਲਾਗੇ ਚਾਗੇ ਜਿੰਨੇ ਵੀ ਪਿੰਡ ਆ, ਸਾਰੇ ਹੀ ਆਪਣੇ ਭੈਣ ਭਰਾਵਾਂ ਨੂੰ, ਆਪਣੇ ਵੀਰਾਂ ਨੂੰ ਕਿ ਆਪਣੇ ਬੱਚਿਆਂ ਨੂੰ ਜਿਹੜਾ ਕਿ ITI ਦੇ ਵਿੱਚ ਐਡਮਿਸ਼ਨ ਦਿਵਾਓ, ਤਾਂ ਕਿ ਉਹ ਕੋਰਸ ਕਰਕੇ ਤੇ ਆਪਣੀ ਰੋਟੀ ਰੁਜ਼ਗਾਰ ਜਿਹੜਾ ਚਲਾ ਸਕਣ। ਔਰ ਨਾਲ ਦੇ ਨਾਲ ਇੱਕ ਅਪੀਲ ਕਰਨਾ ਚਾਹੁੰਦਾ ਆਪਣੇ ਸਮੂਹ ਸਮਾਜ ਨੂੰ, ਆਪਣੇ ਜਿੰਨੇ ਵੀ ਸਾਡੇ ਧਰਮ ਗੁਰੂ ਨੇ, ਸਾਡੇ ਸਮਾਜ ਦੇ ਲੀਡਰ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਂ ਦੀ ITI ਜਿਹੜੀ ਬਣੀ ਹੈ, ਉਹਦੀ ਵੱਧ ਤੋਂ ਵੱਧ ਐਡ ਕਰਨ ਔਰ ਸਰਕਾਰ ਦੇ ਕੋਲੋਂ ਇਹ ਵੀ ਮੰਗ ਰੱਖਣ ਕਿ ਇਹਦੀ ਜ਼ਿਆਦਾ ਤੋਂ ਜ਼ਿਆਦਾ ਇਹਦੀ ਪ੍ਰਮੋਸ਼ਨ ਕਰਨ, ਸਰਕਾਰ ਕਰੇ, ਜ਼ਿਆਦਾ ਤੋਂ ਜ਼ਿਆਦਾ ਐਡ ਕਰੇ, ਤਾਂ ਕਿ ਇਹਦਾ ਜਿਹੜਾ ਮੈਸੇਜ ਹੈ ਜਨ ਜਨ ਤੱਕ ਪਹੁੰਚ ਸਕੇ। ਇੰਨੇ ਸ਼ਬਦਾਂ ਨਾਲ ਜੈ ਵਾਲਮੀਕੀ, ਜੈ ਭੀਮ।
ਸੋ ਨਿਰਭੈ
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਜੈ ਭੀਮ।
ਜੈ ਸੰਵਿਧਾਨ।
ਜੈ ਭੀਮ।
ਜੈ ਸੰਵਿਧਾਨ।
ਜੈ ਭੀਮ।
ਜੈ ਸੰਵਿਧਾਨ।
ਜੈ ਭੀਮ।
ਜੈ ਭਾਰਤ।
ਭੀਮ।
ਜੈ ਭੀਮ, ਜੈ ਭੀਮ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਭਗਵਾਨ ਵਾਲਮੀਕੀ ਸ਼ਕਤੀ ਭਗਵਾਨ ਵਾਲਮੀਕੀ ਸ਼ਕਤੀ ਭਗਵਾਨ ਵਾਲਮੀਕੀ ਸ਼ਕਤੀ ਭਗਵਾਨ ਵਾਲਮੀਕੀ ਸ਼ਕਤੀ
ਅਮਰ ਰਹੇ। ਅਮਰ ਰਹੇ। ਅਮਰ ਰਹੇ। ਅਮਰ ਹੈ।